ਦਿਲ ਕਰਦਾ ਹੈ, ਸੱਚੇ ਪਾਤਸ਼ਾਹ ਤੇਰੇ ਉੱਤੇ ਸਭ ਕੁਝ ਵਾਰ ਦਈਏ। ਸਾਡੇ ਬੱਚੇ ਅੱਜ ਕੱਲ੍ਹ ਸਭ ਕੁਝ ਭੁੱਲੀ ਬੈਠੇ ਹੈ, ਇਨਕਲੂਡ ਮੇਰੇ ਬੱਚੇ ਵੀ ਕਵਾਂਗਾ।
ਜੀ।
ਪਰ ਗੁਰੂ ਸਾਹਿਬ ਤੇਰੀ ਕਿਰਪਾ ਹੋ ਜਾਵੇ ਤਾਂ ਸਾਡੇ ਬੱਚੇ ਦਾੜਾ ਸਜਾਣ। ਗੁਰੂ ਗੋਬਿੰਦ ਸਿੰਘ ਜੀ ਨੂੰ ਹੋਰ ਕੁਛ ਨਹੀਂ ਚਾਹੀਦਾ, ਛੋਟੇ ਸਾਹਿਬਜ਼ਾਦਿਆਂ ਨੂੰ ਹੋਰ ਕੁਛ ਨਹੀਂ ਚਾਹੀਦਾ।
ਜੀ।
ਜੇ ਚਾਹੀਦਾ ਹੈ ਤਾਂ ਮੇਰਾ ਪੁੱਤਰ ਹੈ ਕਿੱਥੇ?
ਜੀ।
ਮੇਰੇ ਪੁੱਤ ਦਾੜ੍ਹੀਆਂ ਕਟਾਈ ਫਿਰਦੇ ਆ। ਬੋਰਡ ਤਾਂ ਬਹੁਤ ਲੱਗੇ ਨੇ, ਆਪਣੇ ਸਰੀਰ ਤੇ ਬੰਨ੍ਹ ਕੇ ਕਿਸੇ ਨੂੰ ਦਿਖਾ ਸਕੀਏ, ਸੱਚੇ ਪਾਤਸ਼ਾਹ ਤੂੰ ਕਿਰਪਾ ਕਰ, ਜੇ ਕੋਈ ਇੱਕ ਵੀ ਬਦਲ ਗਿਆ ਤੇ ਤੇਰੀ ਬਖਸ਼ਿਸ਼ ਹੈ ਸਾਡੇ ਸਿਰ ਤੇ। ਗੁਰੂ ਗੋਬਿੰਦ ਸਿੰਘ ਜੀ, ਸਾਡੇ ਬੱਚਿਆਂ ਨੂੰ ਬਦਲ ਦਿਓ।
ਤੁਸੀਂ ਵੀ ਭਾਵੁਕ ਹੋ ਰਹੇ ਸ਼ਬਦਾਂ 'ਚ, ਵੈਸੇ ਤਾਂ ਇੱਥੇ ਆ ਕੇ ਹਰੇਕ ਅੱਖ ਨਮ ਹੋ ਰਹੀ ਹੈ।
ਸਾਰੇ ਹੀ ਰੋਂਦੇ ਆ ਜੀ, ਸਾਰੇ ਹੀ ਰੋਂਦੇ ਆ। ਆਪਾਂ ਆਪਾਂ ਆਪਣੇ ਬੱਚਿਆਂ ਨੂੰ ਇਹ ਸਿਖਾਉਣਾ, ਆਪਾਂ ਪਕੌੜਿਆਂ ਦੇ ਲੰਗਰ ਤੇ ਲੰਗਰਾਂ ਵਿੱਚ ਹੀ ਨਾ ਰਹਿ ਜਾਈਏ। ਜੇ ਸਾਡੇ ਬੱਚੇ ਸੁਧਰ ਗਏ ਨਾ ਤੇ ਸਾਡੀ ਕੌਮ ਬਚ ਜਾਊਗੀ।
ਜੋੜ ਮੇਲ ਚੱਲ ਰਹੇ ਨੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ। ਦੇਸ਼ਾਂ ਵਿਦੇਸ਼ਾਂ ਚੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਲੋਕ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ। ਪੋਹ ਦੀਆਂ ਉਹ ਰਾਤਾਂ ਜਿਹੜੀਆਂ ਮਾਤਾ ਗੁਜਰ ਜੀ ਨੇ ਤੇ ਸਾਹਿਬਜ਼ਾਦਿਆਂ ਨੇ ਗੁਜ਼ਾਰੀਆਂ ਉਸ ਠੰਡੇ ਬੁਰਜ ਤੇ, ਉਸ ਨੂੰ ਚੇਤੇ ਕਰਦੇ ਨੇ। ਜਿਵੇਂ ਸਮਾਂ ਪਰਿਵਰਤਨ ਹੋ ਰਿਹਾ, ਉਸ ਦੇ ਨਾਲ ਕਿਤੇ ਨਾ ਕਿਤੇ ਜਿਹੜੇ ਗੁਰਸਿੱਖ ਬੱਚੇ ਨੇ ਉਹ ਬੇਮੁਖ ਹੋ ਰਹੇ ਨੇ। ਇਸੇ ਮੇਲੇ ਦੇ ਵਿੱਚ, ਇਸ ਮੇਲ ਦੇ ਵਿੱਚ ਇੱਕ ਸਰਦਾਰ ਜੀ ਖੜ੍ਹੇ ਨੇ ਜਿਨ੍ਹਾਂ ਨੇ ਇੱਕ ਬੋਰਡ ਚੱਕਿਆ ਹੋਇਆ ਹੈ। ਇਹਦੇ ਉੱਪਰ ਲਿਖਿਆ ਹੋਇਆ ਹੈ, ਮੇਰੇ ਬੱਚਿਓ ਕੀ ਤੁਸੀਂ ਭੁੱਲ ਗਏ ਹੋ ਮੇਰੇ ਪਰਿਵਾਰ ਦੀ ਕੁਰਬਾਨੀ ਨੂੰ, ਕੁਐਸਚਨ ਮਾਰਕ। ਇਸ ਤੋਂ ਪ੍ਰਤੀਤ ਹੁੰਦਾ ਕਿ ਸ਼ਾਇਦ ਗੁਰੂ ਸਾਹਿਬ ਦੇ ਕਥਨ ਲਿਖੇ ਜਾ ਰਹੇ ਨੇ। ਜੇਕਰ ਤੁਸੀਂ ਮੇਰੇ ਪਰਿਵਾਰ ਦੀ ਕੁਰਬਾਨੀ ਨੂੰ ਨਹੀਂ ਭੁੱਲੇ ਤਾਂ ਮੇਰੇ ਪੁੱਤਰੋ ਅੱਜ ਜੈਕਾਰਾ ਛੱਡ ਛੱਡ ਕੇ ਜਾਇਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨ ਗੁਰੂ ਪਿਤਾ ਗੋਬਿੰਦ ਸਿੰਘ ਜੀ, ਅੱਜ ਤੋਂ ਅਸੀਂ ਨਾ ਕੇਸਾਂ ਦੀ ਬੇਅਦਬੀ ਕਰਾਂਗੇ ਤੇ ਨਾ ਹੀ ਦਾੜ੍ਹੀ ਦੀ। ਇਹ ਪੰਕਤੀਆਂ ਸਾਨੂੰ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਦੀ ਮਹਾਨ ਕੁਰਬਾਨੀ ਨੂੰ ਯਾਦ ਦਿਵਾਉਂਦੀਆਂ ਨੇ, ਜਿਸ ਦੇ ਨਾਲ ਸਿੱਖ ਧਰਮ ਦੀ ਰੱਖਿਆ ਤੇ ਸਤਿਕਾਰ ਹੋ ਸਕੇ। ਬਿਲਕੁਲ ਸਿੱਖ ਧਰਮ ਦਾ ਸਤਿਕਾਰ ਪੰਜਾਬ 'ਚ ਰਹਿਣ ਵਾਲਾ ਹਰੇਕ ਵਿਅਕਤੀ ਕਰਦਾ ਹੈ, ਖਾਸ ਕਰਕੇ ਜਿਹੜੇ ਸਨਾਤਨ ਧਰਮ ਦੇ ਵਿੱਚ ਨੇ, ਕਿਉਂਕਿ ਅੱਜ ਸਨਾਤਨ ਜੇ ਹੈ ਤਾਂ ਗੁਰੂ ਗੋਬਿੰਦ ਸਿੰਘ ਜੀ ਕਰਕੇ ਹੈ। ਤਾਂ ਉਹਨਾਂ ਦੀਆਂ ਪੰਕਤੀਆਂ ਇੱਕ ਵਾਰ ਫਿਰ ਯਾਦ ਆਉਂਦੀਆਂ ਨੇ, ਨਾ ਬਾਤ ਕਰੂੰ ਅਬ ਕੀ ਨਾ ਤਬ ਕੀ, ਅਗਰ ਗੋਬਿੰਦ ਸਿੰਘ ਨਾ ਹੋਤੇ ਤੋ ਸੁੰਨਤ ਹੋਤੀ ਸਭ ਕੀ। ਸੋ ਇਹ ਸ਼ਬਦ ਬੋਲਣ 'ਚ ਹੋ ਸਕਦਾ ਮੇਰੇ ਕੋਲ ਕਥਨ ਕਿਤੇ ਅੱਗੇ ਪਿੱਛੇ ਹੋ ਗਿਆ ਹੋਵੇ ਤਾਂ ਮਾਫੀ ਚਾਹੁੰਦਾ, ਲੇਕਿਨ ਇਹ ਹਕੀਕਤ ਹੈ। ਤੇ ਸਰਦਾਰ ਜੀ ਕਿੱਥੋਂ ਆਏ, ਗੱਲਬਾਤ ਕਰਦੇ। ਸਰਦਾਰ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਮਨਜੀਤ ਸਿੰਘ ਹੈ, ਮੈਂ ਲੁਧਿਆਣੇ ਤੋਂ ਆਇਆ।
ਮਨਜੀਤ ਸਿੰਘ ਜੀ, ਲੁਧਿਆਣੇ ਤੋਂ ਇਹ ਮੈਸੇਜ ਮਨ ਦੇ ਵਿੱਚ ਰੱਖ ਕੇ ਲਿਆਏ ਸੀ ਜਾਂ ਕਾਫੀ ਸਮੇਂ ਤੋਂ ਸੋਚ ਸੀ ਵੀ ਇਹ ਲੈ ਕੇ ਜਾਣਾ ਹੈਗਾ?
ਮੈਂ ਜਦੋਂ ਛੋਟਾ ਹੁੰਦਾ ਸੀ ਨਾ, ਉਦੋਂ ਆਪਣੇ ਪਿਤਾ ਜੀ ਦੇ ਨਾਲ ਆਉਂਦਾ ਸੀ।
ਜੀ। ਜੀ।
ਬਹੁਤ ਸਾਲ ਹੋ ਗਏ ਅਸੀਂ ਨਹੀਂ ਆਏ।
ਹੂੰ।
ਪਤਾ ਨਹੀਂ ਇਹ ਕਿਹੜੇ ਦਿਨ ਇਹੋ ਜਿਹੇ ਆ ਗਏ ਮੇਰੇ ਮਨ ਦੇ
ਹੂੰ।
ਵੀ ਦਿਲ ਕਰਦਾ ਸੱਚੇ ਪਾਤਸ਼ਾਹ ਤੇਰੇ ਉੱਤੇ ਸਭ ਕੁਝ ਵਾਰ ਦਈਏ।
ਹੂੰ।
ਸਾਡੇ ਬੱਚੇ ਅੱਜ ਕੱਲ੍ਹ ਸਭ ਕੁਝ ਭੁੱਲੀ ਬੈਠੇ ਹੈ, ਇਨਕਲੂਡ ਮੇਰੇ ਬੱਚੇ ਵੀ ਕਵਾਂਗਾ।
ਜੀ। ਜੀ।
ਪਰ ਗੁਰੂ ਸਾਹਿਬ ਤੇਰੀ ਕਿਰਪਾ ਹੋ ਜਾਵੇ ਤਾਂ ਸਾਡੇ ਬੱਚੇ ਦਾੜਾ ਸਜਾਣ। ਗੁਰੂ ਗੋਬਿੰਦ ਸਿੰਘ ਜੀ ਨੂੰ ਹੋਰ ਕੁਛ ਨਹੀਂ ਚਾਹੀਦਾ, ਛੋਟੇ ਸਾਹਿਬਜ਼ਾਦਿਆਂ ਨੂੰ ਹੋਰ ਕੁਛ ਨਹੀਂ ਚਾਹੀਦਾ।
ਜੀ। ਜੀ।
ਜੇ ਚਾਹੀਦਾ ਤਾਂ ਮੇਰਾ ਪੁੱਤਰ ਹੈ ਕਿੱਥੇ?
ਜੀ।
ਮੇਰੇ ਪੁੱਤ ਦਾੜ੍ਹੀਆਂ ਕਟਾਈ ਫਿਰਦੇ ਆ।
ਜੀ।
ਬਸ ਮਨ ਦੀ ਭਾਵਨਾ ਆਈ ਹੈ, ਕਿਸੇ ਨੂੰ ਦੁੱਖ ਨਹੀਂ ਪਹੁੰਚਾਉਣਾ।
ਹੂੰ।
ਇੱਕ ਮਨ ਦੀ ਭਾਵਨਾ ਆਈ ਹੈ, ਸੱਚੇ ਪਾਤਸ਼ਾਹ ਬੋਰਡ ਤਾਂ ਬਹੁਤ ਲੱਗੇ ਨੇ, ਆਪਣੇ ਸਰੀਰ ਤੇ ਬੰਨ੍ਹ ਕੇ ਕਿਸੇ ਨੂੰ ਦਿਖਾ ਸਕੀਏ। ਸੱਚੇ ਪਾਤਸ਼ਾਹ ਤੂੰ ਕਿਰਪਾ ਕਰ, ਜੇ ਕੋਈ ਇੱਕ ਵੀ ਬਦਲ ਗਿਆ
ਹੂੰ।
ਤੇ ਤੇਰੀ ਬਖਸ਼ਿਸ਼ ਹੈ ਸਾਡੇ ਸਿਰ ਤੇ।
ਬਿਲਕੁਲ, ਇਹ ਉਪਰਾਲਾ ਬਹੁਤ ਵੱਡਾ ਹੈ। ਇਹ ਬੋਰਡ ਦੀ ਗੱਲ ਕੀਤੀ ਹੈ, ਬੋਰਡ ਕਿਤੇ ਟੰਗਿਆ ਵੀ ਜਾ ਸਕਦਾ ਸੀ, ਰੱਖਿਆ ਵੀ ਜਾ ਸਕਦਾ ਸੀ, ਲੇਕਿਨ ਸਿੰਘ ਸਾਹਿਬ ਨੇ ਆਪਣੀ ਬੋਡੀ ਦੇ ਨਾਲ ਇਸ ਤਰ੍ਹਾਂ ਬੰਨਿਆ ਹੋਇਆ ਹੈ ਇਸ ਨੂੰ ਤੇ ਇਸ ਨੂੰ ਪਕੜ ਕੇ ਖੜ੍ਹੇ ਆ। ਸ- ਸਿੰਘ ਸਾਹਿਬ, ਕਿੰਨੇ ਵਜੇ ਦੇ ਖੜੇ ਹੋ ਤੁਸੀਂ?
ਮੈਂ ਹੁਣੇ ਹੀ ਆਇਆ ਜੀ, ਹਲੀ ਅੱਧਾ ਕੁ ਘੰਟਾ ਹੋਇਆ ਮੈਨੂੰ।
ਜੀ, ਹੁਣੀ ਆਏ। ਜੀ।
ਮੇਰੇ ਘਰੋਂ ਮਨ ਨੂੰ ਭਾਵਨਾ ਸੋਚ ਕੇ ਆਇਆ ਸੀ ਮੈਂ ਆਵਾਂ, ਬਸ ਮੇਰੇ ਗੁਰੂ ਸਾਹਿਬ ਨੇ ਸੇਵਾ ਲੈਣੀ ਹੈ।
ਜੀ। ਹੂੰ।
ਹੋ ਸਕੇਗਾ ਤਾਂ ਤਿੰਨ ਦਿਨ ਸੇਵਾ ਸੱਚੇ ਪਾਤਸ਼ਾਹ ਆਪ ਲੈਣਗੇ।
ਤਿੰਨ ਦਿਨ ਤੁਸੀਂ ਇੱਥੇ ਖੜ ਕੇ ਮੈਸੇਜ ਦੇਣਾ ਹੈਗਾ।
ਮਤਲਬ ਇੱਕ ਘੰਟੇ, ਦੋ ਘੰਟੇ, ਤਿੰਨ ਘੰਟੇ ਮੇਰੇ ਘਰ ਦੀ ਫੈਮਿਲੀ ਮੱਥਾ ਟੇਕਣ ਗਏ ਆ।
ਜੀ। ਅੱਛਾ।
ਮੈਂ ਕੱਲ੍ਹ ਗੁਰੂ ਮਹਾਰਾਜ ਦੇ ਦਰਸ਼ਨ ਕਰ ਲਏ ਸੀ।
ਜੀ।
ਹੁਣ ਬਸ ਇੱਕੋ ਹੀ ਗੁਰੂ ਮਹਾਰਾਜ ਅੱਗੇ ਪ੍ਰਾਰਥਨਾ, ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਸਾਡੇ ਬੱਚਿਆਂ ਨੂੰ ਬਦਲ ਦਿਓ।
ਗੁਰੂ ਨਾਨਕ ਪਾਤਸ਼ਾਹ ਨੇ ਹੱਥ ਕਿਰਤ ਦੀ ਗੱਲ ਕੀਤੀ ਸੀਗੀ। ਗੱਲ ਕੀਤੀ ਜਾਵੇ, ਤੁਸੀਂ ਕੀ ਕਿਰਤ ਕਰਦੇ ਹੋ, ਕੀ ਕੰਮ ਕਰਦੇ ਹੋ?
ਮੇਰਾ ਵੀ ਕੰਮ ਹੈ ਜੀ, ਮੈਂ ਕਿਰਤ ਕਰਦਾ, ਮੇਰੀ ਫੈਕਟਰੀ ਆ ਲੁਧਿਆਣੇ, ਮੇਰੀ ਫੈਕਟਰੀ ਆ, ਮੇਰਾ ਵੀ ਕੰਮ ਹੈ।
ਜੀ। ਜੀ। ਜੀ।
ਪਰ ਇਹ ਦਿਨ ਨੂੰ ਸ਼ਾਇਦ ਅਸੀਂ ਨਹੀਂ ਭੁੱਲ ਸਕਦੇ।
ਸੋ ਗੁਰੂ ਦੇ ਜਿਹੜੇ ਸੱਚੇ ਸਿੱਖ ਨੇ ਉਹ ਆਪਣਾ ਕਿਰਤ ਕਰਦੇ ਨੇ, ਆਪਣਾ ਪਰਿਵਾਰ ਚਲਾਉਂਦੇ ਨੇ, ਲੇਕਿਨ ਜਦੋਂ ਦਿਹਾੜਾ ਆਉਂਦਾ ਤਾਂ ਸਭ ਕੁਝ ਛੱਡ ਕੇ ਗੁਰੂ ਦੇ ਚਰਨੀ ਵੀ ਆ ਜਾਂਦੇ ਨੇ। ਤੇ ਨਾਲ ਹੀ ਮਨ ਦੀ ਜਿਹੜੀ ਭਾਵਨਾ ਗੁਰਸਿੱਖ ਦੇ ਦਿਲ ਦੇ ਵਿੱਚ ਆਈ ਹੈ, ਤੁਸੀਂ ਵੇਖ ਸਕਦੇ ਹੋ ਕਿ ਇੱਕ ਬੋਰਡ ਨੂੰ ਪਕੜ ਕੇ ਇੰਨੀ ਸਭਾ ਦੇ ਵਿੱਚ ਖੜੇ ਹੋਣਾ, ਇਹ ਵੀ ਗੁਰੂ ਸਾਹਿਬ ਦੀ ਹੀ ਤਾਕਤ ਹੋ ਸਕਦੀ ਹੈ।
ਇਹ ਉਹਨਾਂ ਦੇ ਸਾਹਿਬਜ਼ਾਦਿਆਂ ਦੀ ਤਾਕਤ ਹੈ ਜੀ, ਜਿਨ੍ਹਾਂ ਨੇ ਪਤਾ ਨਹੀਂ ਕਿੱਦਾਂ ਕਿਹਾ ਕਿ ਜਿਵੇਂ ਉਹਨਾਂ ਨੇ ਨਹੀਂ ਕੀ ਕਿਹਾ ਜਾਂ ਕੀ ਨਹੀਂ ਕਿਹਾ, ਪਰ ਮੇਰੇ ਮਨ ਦੀ ਭਾਵਨਾ ਸੀ, ਮੈਂ ਘਰੋਂ ਕਹਿ ਕੇ ਆਇਆ ਸੀ, ਮੈਂ ਵਾਹਿਗੁਰੂ ਖੜਨਾ ਹੈ ਅੱਜ।
ਜੀ। ਤੁਸੀਂ ਵੀ ਭਾਵੁਕ ਹੋ ਰਹੇ ਸ਼ਬਦਾਂ 'ਚ, ਵੈਸੇ ਤਾਂ ਇੱਥੇ ਆ ਕੇ ਹਰੇਕ ਅੱਖ ਨਮ ਹੋ ਰਹੀ ਹੈ।
ਸਾਰੇ ਹੀ ਰੋਂਦੇ ਆ ਜੀ, ਸਾਰੇ ਹੀ ਰੋਂਦੇ ਆ।
ਜੀ।
ਸਭ ਰੋਂਦੇ ਆ।
ਇਹੀ ਜਿਹਾ ਵਾਕਾ ਮੈਨੂੰ ਤਾਂ ਲੱਗਦਾ ਪੂਰੇ ਦੁਨੀਆ ਵਿੱਚ ਕਿਧਰੇ ਹੋਇਆ ਹੋਵੇਗਾ।
ਆਪਾਂ ਆਪਾਂ ਆਪਣੇ ਬੱਚਿਆਂ ਨੂੰ ਇਹ ਸਿਖਾਉਣਾ, ਆਪਾਂ ਪਕੌੜਿਆਂ ਦੇ ਲੰਗਰ ਤੇ ਲੰਗਰਾਂ ਵਿੱਚ ਹੀ ਨਾ ਰਹਿ ਜਾਈਏ।
ਹੂੰ
ਜੇ ਸਾਡੇ ਬੱਚੇ ਸੁਧਰ ਗਏ ਨਾ ਤੇ ਸਾਡੀ ਕੌਮ ਬਚ ਜਾਊਗੀ।
ਹੂੰ ਜੇ ਸਾਡੀ ਬੱਚੇ ਸੁਧਰ ਗਏ ਤਾਂ ਕੌਮ ਬਚ ਜਾਊਗੀ।
ਬਚ।
ਲੱਗਦਾ ਕੌਮ ਨੂੰ ਖਾਣ ਵਾਲਾ ਕੋਈ ਬਾਹਰਲਾ ਨਹੀਂ ਹੈ।
ਇਹ ਤਾਂ ਮੇਰਾ ਪਿਓ ਸੰਭਾਲੂਗਾ ਜੀ, ਧੰਨ ਗੁਰੂ ਗੋਬਿੰਦ ਸਿੰਘ।
ਜੀ ਜੀ
ਇਹ ਮੇਰਾ ਪਿਓ ਹੈ ਨਾ ਜੀ, ਧੰਨ ਗੁਰੂ ਗੋਬਿੰਦ ਸਿੰਘ ਆ, ਬਸ ਉਹਨੇ ਸੰਭਾਲ ਲੈਣਾ, ਉਹਨੂੰ ਪਤਾ ਸਭ ਕੁਝ।
ਜੀ
ਇਹ ਜਿਹੜੇ ਸਾਹਿਬਜ਼ਾਦੇ ਐਵੇਂ ਨਹੀਂ ਵਾਰ ਦਿੱਤੇ ਸਾਡੇ ਤੋਂ, ਕਿਉਂ ਵਾਰੇ ਜਰਾ ਸਮਝਿਓ, ਇਸ ਕਰਕੇ ਵਾਰੇ ਪੁੱਤ।
ਜੀ
ਕੀ ਜ਼ਰੂਰਤ ਸੀ ਉਹਨਾਂ ਨੂੰ ਸਾਡੇ ਲਈ ਆਪਣੇ ਬੱਚੇ ਵਾਰਨ ਦੀ, ਤਾਂ ਕਿ ਸਾਡੀ ਸਿੱਖ ਕੌਮ ਹਮੇਸ਼ਾ ਬਚੀ ਰਵੇ। ਪਰ ਸਾਡੇ ਬੱਚੇ ਅੱਜ ਕੱਲ੍ਹ, ਸਾਡੇ ਕਵਾਂਗਾ ਮੈਂ, ਦੂਸਰੇ ਦਾ ਨਹੀਂ ਕਵਾਂਗਾ, ਸਾਡੇ ਬੱਚੇ ਕਵਾਂਗਾ, ਥੋੜ੍ਹੇ ਜਿਹਾ ਪਤਿਤ ਪੁਣੇ ਚ ਆਏ ਹੋਏ ਆ, ਇਹ ਮਾੜੇ ਨਹੀਂ, ਸੁਧਰ ਜਾਣਗੇ।
ਜੀ।
ਕਿ ਇੰਨੀ ਸਭਾ, ਇੰਨਾ ਇਕੱਠ।
ਸਿੰਘ ਸਾਹਿਬ, ਆਪਾਂ ਕਹਿੰਦੇ ਬੱਚੇ ਆਪਣੇ ਚੰਗੇ ਨੇ, ਵਿਗੜੇ ਨਹੀਂ ਹੈਗੇ, ਪਰ ਅੱਜ ਸਮਾਂ ਉਹ ਹੈ ਕਿ ਸਾਡੇ ਪੰਜਾਬ ਦੇ ਵਿੱਚ ਖਾਸ ਕਰ ਕਹਿ ਲਈਏ ਕਿ ਧਰਮ ਪਰਿਵਰਤਨ ਵੀ ਬੜਾ ਹੋ ਰਿਹਾ। ਇਹਨਾਂ ਦਿਨਾਂ ਨੂੰ ਖੁਸ਼ੀਆਂ ਵਜੋਂ ਵੀ ਮਨਾਉਣ ਵਾਲੇ ਧਰਮ ਹੈਗਾ।
ਦੇਖੋ ਜੀ, ਲੋਕੀ ਮਨਾਉਂਦੇ ਪਏ ਅੱਜ ਕ੍ਰਿਸਮਸ,
ਜੀ
ਮੁਬਾਰਕ ਹੈ ਉਹਨਾਂ ਨੂੰ, ਉਹਨਾਂ ਦਾ ਆਪਣਾ ਧਰਮ ਹੈ। ਸਾਡਾ ਧਰਮ ਸਾਨੂੰ ਕਬੂਲ, ਉਹਨਾਂ ਦਾ ਧਰਮ ਉਹਨਾਂ ਨੂੰ ਕਬੂਲ। ਮੈਂ ਤਾਂ ਇਹੀ ਕਹੂੰਗਾ ਆਪਣੇ ਬੱਚਿਆਂ ਨੂੰ, ਚਾਹੇ ਉਹ ਹਿੰਦੂ ਹੋਵਣ ਚਾਹੇ ਸਿੱਖ ਹੋਵਣ, ਜੇ ਹਿੰਦੂ ਵੀ ਹੈ ਨਾ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਨੂੰ ਕਦੀ ਭੁੱਲਣਗੇ ਨਹੀਂ।
ਜੀ। ਅੱਜ ਤਿਲਕ ਤੇ ਜੰਜੂ ਪੈ ਹੀ ਤਾਂ ਰਹੇ ਨੇ ਜੇ ਗੁਰੂ ਤੇਗ ਬਹਾਦਰ ਸੀਗੇ।
ਇਹ ਤਾਂ ਹੈ ਹੀ ਹੈ ਜੀ।
ਜੀ
ਜੇ ਗੁਰੂ ਤੇਗ ਬਹਾਦਰ ਸਾਹਿਬ ਆਪਣਾ ਸੀਸ ਨਾ ਦਿੰਦੇ ਤਾਂ ਅੱਜ ਅਸੀਂ ਸਾਰੇ ਸ਼ਾਇਦ ਦੂਸਰੇ ਧਰਮ ਦੇ ਹੁੰਦੇ।
ਜੀ। ਟੋਪੀਆਂ ਪਾਣੀਆਂ ਜਿਵੇਂ ਸਾਹਿਬਜ਼ਾਦੇ ਨੇ ਕਬੂਲ ਨਹੀਂ ਕੀਤੇ ਸੀ, ਅੱਜ ਸਾਡੇ ਸਿਰ ਤੇ ਵੀ ਟੋਪੀਆਂ ਹੋ ਸਕਦੀਆਂ ਸੀ ਜੀ।
ਉਹ ਤਾਂ ਫਿਰ ਉਹ ਤਾਂ ਰੱਬ ਨੇ ਜੀ, ਰੱਬ ਦੀ ਤਾਂ ਕਲਾ ਕੁਛ ਵੀ ਕਹਿ ਸਕਦੇ ਆ। ਅਸੀਂ ਤਾਂ ਨਿਮਾਣੇ ਜੇ ਆ, ਜੇ ਸੱਚੇ ਪਾਤਸ਼ਾਹ ਇੱਕ ਤਿਨਕੇ ਜਿੰਨਾ ਵੀ ਸਾਡੇ ਤੇ ਮਿਹਰ ਕਰ ਦੇਵੇ ਨਾ, ਅਸੀਂ ਸੋਚਾਂਗੇ ਭਾਗਾਂ ਵਾਲੇ ਆ।
ਹੂੰ ਬਾਪੂ ਜੀ, ਤੁਸੀਂ ਨਾਲ ਆਏ ਹੋ?
ਨਾ ਜੀ,
ਕੀ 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 ਕਵਾਂਗੇ ਜਦੋਂ ਇਹ ਜਿਹਾ ਇਹੋ ਜਿਹਾ ਉਪਰਾਲਾ ਕੋਈ ਗੁਰਸਿੱਖ ਕਰਦਾ ਬੜੀ ਸ਼ਾਂਤਮਈ ਤਰੀਕੇ ਦੇ ਨਾਲ?
ਨਾ, ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਆ।
ਤੇ ਤੁਸੀਂ ਕਿੰਨੇ ਸਾਲ ਤੋਂ ਇਸ ਦਰਬਾਰ ਤੇ ਨਤਮਸਤਕ ਹੋ ਰਹੇ ਹੋ?
ਮੈਂ ਪਹਿਲਾਂ ਵੀ ਆਇਆ ਕਈ ਵਾਰੀ,
ਜੀ।
ਕਿਹੜੀ ਜਗ੍ਹਾ ਤੋਂ ਆਏ ਆ ਜੀ?
ਇੱਥੇ ਆ ਕੇ ਐਂ ਲੱਗਦਾ ਜਿਵੇਂ ਇਹ ਜਿਹੜੀਆਂ ਗੱਲਾਂ ਨੇ ਕੱਲ੍ਹ ਦੀਆਂ ਹੀ ਗੱਲਾਂ, ਜ਼ਿਆਦਾ ਪੁਰਾਣੀਆਂ ਗੱਲਾਂ ਨਹੀਂ ਹੈ। ਜੋ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ, ਇਹ ਜ਼ਿਆਦਾ ਪੁਰਾਣੀਆਂ ਨਹੀਂ ਲੱਗਦੀਆਂ। ਇੱਥੇ ਆ ਕੇ ਇਹ ਤਾਜ਼ਾ ਹੋ ਜਾਂਦਾ ਵੀ ਐਂ ਲੱਗਦਾ ਵੀ ਇਹ ਅੱਜ ਕੱਲ੍ਹ ਦੀਆਂ ਗੱਲਾਂ।
ਚਾਹੇ ਜਵਾਨ ਬੱਚਿਆਂ ਨਾਲ ਗੱਲ ਕਰ ਲਈ, ਚਾਹੇ ਬਜ਼ੁਰਗਾਂ ਨਾਲ ਗੱਲ ਕਰ ਲਈਏ, ਹਰੇਕ ਦੀ ਅੱਖ ਨਮ ਹੋ ਜਾਂਦੀ ਹੈ ਗੱਲ ਕਰਦੇ ਕਰਦੇ।
ਹਾਂਜੀ ਹਾਂਜੀ।
ਤੋ ਇਹਨਾਂ ਸ਼ਹਾਦਤਾਂ ਨੂੰ ਯਾਦ ਕਰਕੇ ਉਸ ਠੰਡ ਨੂੰ ਅਸੀਂ ਮਹਿਸੂਸ ਕਰ ਪਾਉਂਦੇ ਹਾਂ ਜਿਹੜੀ ਉਸ ਵੇਲੇ ਸੀਗੀ।
ਹਾਂਜੀ, ਮਹਿਸੂਸ ਤਾਂ ਹੁੰਦਾ ਹੀ ਹੈ, ਐਂ ਲੱਗਦਾ ਜਿਵੇਂ ਇਹ ਜ਼ਿਆਦਾ ਪੁਰਾਣੀਆਂ ਗੱਲਾਂ ਨਹੀਂ ਹੈ।
ਬਿਲਕੁਲ, ਦੁਬਾਰਾ ਉਹ ਗੱਲਾਂ ਸੁਣ ਕੇ ਰੂਹ ਕੰਡੇ ਖੜੇ ਹੋ ਜਾਂਦੇ ਨੇ। ਜਿਹੜੇ ਤਸੀਹੇ ਦਿੱਤੇ ਗਏ, ਠੰਡ ਵਿੱਚ ਦਾਦੀ ਤੇ ਪੋਤਿਆਂ ਨੂੰ ਬਿਠਾਇਆ ਗਿਆ, ਖਾਣਾ ਖਾਣ ਨੂੰ ਨਹੀਂ ਦਿੱਤਾ ਗਿਆ, ਗਲੇਲਾਂ ਦੇ ਨਾਲ ਮਾਰੇ ਗਏ, ਜੋ ਜੋ ਤਸੀਹੇ ਉਸ ਵੇਲੇ ਦੀ ਸਰਕਾਰ ਨੇ ਦਿੱਤੇ, ਜਦੋਂ ਉਹ ਸੁਣਦੇ ਆ ਤਾਂ ਰੂਹ ਕੰਡੇ ਖੜੇ ਹੋ ਜਾਂਦੇ ਨੇ, ਦਿਲ ਝੰਜੋੜ ਜਾਂਦਾ। ਕਾਫੀ ਵੱਡੀ ਤਾਦਾਦ ਵਿੱਚ ਗੁਰਸਿੱਖ ਅਜਿਹੇ ਵੀ ਨੇ ਜਿਹੜੇ ਇਹ ਪੂਰਾ ਮਹੀਨਾ ਜ਼ਮੀਨ ਤੇ ਸੌਂਦੇ ਨੇ, ਜ਼ਮੀਨ ਤੇ ਬੈਠਦੇ ਨੇ, ਤਾਂ ਕਿ ਸਾਨੂੰ ਉਹ ਦਿਨ ਚੇਤੇ ਆਉਣ। ਹਰੇਕ ਅੱਖ ਦੇ ਵਿੱਚ ਹੰਝੂ ਹੁੰਦਾ, ਹਰੇਕ ਦਿਲ ਦੇ ਵਿੱਚ ਵਿਰਾਗ ਹੁੰਦਾ ਇਹਨਾਂ ਦਿਨਾਂ ਦੇ ਵਿੱਚ। ਸੋ ਸ਼ਹੀਦੀ ਜੋੜ ਮੇਲ ਦਾ ਅੱਜ ਪਹਿਲਾ ਦਿਨ ਸੀਗਾ, ਕੱਲ੍ਹ ਦੂਜੀ ਪੇਸ਼ੀ ਹੋਣੀ ਹੈ ਤੇ ਪਰਸੋਂ ਨੂੰ ਇੱਥੋਂ ਗੁਰ ਕਾ ਕੀਰਤਨ ਸਜੂਗਾ ਤੇ ਜੋਤੀ ਸਰੂਪ ਤੱਕ ਜਾਊਗਾ। ਸੋ ਇਸ ਮੈਸੇਜ ਨੂੰ ਇੱਕ ਵਾਰ ਫੇਰ ਤੋਂ ਦਿਖਾ ਦੇਵਾਂ ਜੋ ਸਿੰਘ ਸਾਹਿਬ ਦੇਣ ਵਾਸਤੇ ਪਹੁੰਚੇ ਨੇ। ਇਹਨਾਂ ਕਹਿਣਾ ਕਿ ਅਗਰ ਇਸ ਨੂੰ ਪੜ੍ਹ ਕੇ, ਇਹਨੂੰ ਦੇਖ ਕੇ, ਮੇਰੇ ਉਪਰਾਲੇ ਨੂੰ ਸਮਝ ਕੇ ਕੋਈ ਇੱਕ ਵੀ ਵਾਪਸ ਰਾਹ ਤੇ ਆ ਗਿਆ ਤਾਂ ਗੁਰੂ ਮੇਰਾ ਜੀਵਨ ਸਫਲਾ ਸਮਝੇ। ਸੋ ਗੁਰੂ ਦਾ ਆਸ਼ੀਰਵਾਦ ਲੈ ਕੇ ਸਿੰਘ ਸਾਹਿਬ ਲੁਧਿਆਣੇ ਤੋਂ ਪਹੁੰਚੇ ਨੇ ਇਹ ਇੱਕ ਮੈਸੇਜ ਲੈ ਕੇ। ਸੋ ਇਸੇ ਤਰ੍ਹਾਂ ਜੋੜ ਮੇਲ ਦੀਆਂ ਤਸਵੀਰਾਂ ਤੁਹਾਨੂੰ ਹੋਰ ਵੀ ਵਿਖਾਵਾਂਗੇ। ਧੰਨਵਾਦ ਜੀ।